प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਪੰਜਾਬ ਸਰਕਾਰ ਅਤੇ ਕਿਰਤ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਐਮਐਲਏ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਜ਼ਰੂਰਤਮੰਦ ਕਿਰਤੀ ਕਾਮਿਆਂ ਨੂੰ ਮਿਲਣ ਵਾਲੀਆਂ ਸੁਵਿਧਾਵਾਂ ਸੰਬੰਧੀ ਅੱਜ ਐਸਐਸਡੀ ਕਮਿਊਨਿਟੀ ਸੈਂਟਰ ਮੰਡੀ ਵਾਲੀ ਧਰਮਸ਼ਾਲਾ ਵਿਖੇ ਲਾਭਪਾਤਰੀ ਰਜਿਸਟ੍ਰੇਸ਼ਨ ਸੁਵਿਧਾ ਕੈਂਪ ਲਾਇਆ ਗਿਆ, ਜਿਸ ਦੀ ਅਗਵਾਈ ਵਿਧਾਇਕ ਡਿੰਪੀ ਢਿੱਲੋਂ ਦੇ ਬੇਟੇ ਪੈਵੀ ਢਿੱਲੋਂ ਵੱਲੋਂ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਪੈਵੀ ਢਿੱਲੋਂ ਨੇ ਦੱਸਿਆ ਕਿ ਸਰਕਾਰ ਵੱਲੋਂ ਕਿਰਤੀ ਕਾਮਿਆਂ ਅਤੇ ਜ਼ਰੂਰਤਮੰਦ ਲੋਕਾਂ ਨੂੰ ਦਿੱਤੀਆਂ ਜਾਣ ਵਾਲੀਆਂ ਸੁਵਿਧਾਵਾਂ ਅਤੇ ਸਕੀਮਾਂ ਸੰਬੰਧੀ ਕੁਝ ਲੋਕ ਅਣਜਾਣ ਹੋਣ ਕਾਰਨ ਵਾਂਝੇ ਰਹਿ ਜਾਂਦੇ ਹਨ, ਜਿਸ ਕਾਰਨ ਅੱਜ ਇਹ ਕੈਂਪ ਲਾ ਕੇ ਜ਼ਰੂਰਤਮੰਦ ਕਿਰਤੀ ਕਾਮਿਆਂ ਨੂੰ ਮਿਲਣ ਵਾਲੀਆਂ ਸੁਵਿਧਾਵਾਂ ਅਤੇ ਸਕੀਮਾਂ ਦੇ ਫਾਰਮ ਭਰੇ ਗਏ, ਜਦੋਂ ਕਿ ਇਸੇ ਤਰ੍ਹਾਂ ਦਾ ਕੈਂਪ ਤੇਈ ਮਈ ਸ਼ੁੱਕਰਵਾਰ ਨੂੰ ਬੈਂਟਾਬਾਦ ਸਥਿਤ ਸ੍ਰੀ ਹਨੂਮਾਨ ਮੰਦਰ ਧਰਮਸ਼ਾਲਾ ਵਿਖੇ ਲਾਇਆ ਜਾ ਰਿਹਾ ਹੈ, ਤਾਂ ਜੋ ਕੋਈ ਵੀ ਕਿਰਤੀ ਕਾਮਾ ਜਾਂ ਜ਼ਰੂਰਤਮੰਦ ਸਰਕਾਰ ਦੀਆਂ ਇਨ੍ਹਾਂ ਸੁਵਿਧਾਵਾਂ ਅਤੇ ਸਕੀਮਾਂ ਤੋਂ ਵਾਂਝਾ ਨਾ ਰਹੇ। ਪੰਜਾਬ ਸਰਕਾਰ ਵੱਲੋਂ ਮਿਲਣ ਵਾਲੀਆਂ ਸੁਵਿਧਾਵਾਂ ਅਤੇ ਸਕੀਮਾਂ ਸੰਬੰਧੀ ਉਹਨਾਂ ਕਿਹਾ ਕਿ ਅੱਜ ਵਜ਼ੀਫਾ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਐਸਸੀਬੀਸੀ ਲੋਨ ਆਦਿ ਸਕੀਮਾਂ ਲਈ ਫਾਰਮ ਭਰੇ ਗਏ ਹਨ, ਜੋ ਕਰੀਬ ਡੇਢ ਦੋ ਮਹੀਨੇ ਤੱਕ ਮਨਜ਼ੂਰ ਹੋਣ ਉਪਰੰਤ ਲਾਭਪਾਤਰੀਆਂ ਨੂੰ ਇਹਨਾਂ ਸਕੀਮਾਂ ਦਾ ਲਾਭ ਦਿੱਤਾ ਜਾਵੇਗਾ। ਉਹਨਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਐਮਐਲਏ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲੋਂ ਗਿੱਦੜਬਾਹਾ ਹਲਕੇ ਵਿੱਚ ਕੀਤੇ ਗਏ ਵੱਖ-ਵੱਖ ਵਿਕਾਸ ਕਾਰਜਾਂ ਸੰਬੰਧੀ ਵਿਸਥਾਰ ਸਹਿਤ ਜਾਣਕਾਰੀ ਦਿੰਦੇ ਕਿਹਾ ਕਿ ਪਿਛਲੇ ਅਠਾਈ ਸਾਲਾਂ ਦੇ ਵਿਧਾਇਕਾਂ ਨੇ ਇੰਨੇ ਕੰਮ ਨਹੀਂ ਕੀਤੇ ਜੋ ਕੰਮ ਐਮਐਲਏ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਕੀਤੇ ਹਨ ਅਤੇ ਵਿਧਾਇਕ ਡਿੰਪੀ ਢਿੱਲੋਂ ਆਉਣ ਵਾਲੇ ਡੇਢ ਸਾਲ ਵਿੱਚ ਰਹਿੰਦੇ ਵਿਕਾਸ ਕਾਰਜਾਂ ਨੂੰ ਨੇਪਰੇ ਚਾੜਨ ਲਈ ਵਚਨਬੱਧ ਹਨ।
ਢਿੱਲੋਂ ਸਾਹਿਬ, ਅੱਜ ਜਿਹੜਾ ਸੁਵਿਧਾ ਕੈਂਪ ਲਾਇਆ ਹੈ ਐਸਐਸਡੀ ਕਮਿਊਨਿਟੀ ਸੈਂਟਰ 'ਚ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਇਹ ਜੀ ਆਪਾਂ ਲੋਕਾਂ ਦੀ ਸਹੂਲਤ ਵਾਸਤੇ ਲਵਾਇਆ ਸੁਵਿਧਾ ਕੈਂਪ, ਤੇ ਇਹਦੇ ਅੰਦਰ ਜਿਵੇਂ ਕਿ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਜਾਂ ਆਪਣਾ ਐਸਸੀਬੀਸੀ ਲੋਨ ਜਾਂ ਫਿਰ ਆਪਣਾ ਆ ਜਾਂਦਾ ਲਾਭਪਾਤਰੀ ਕਾਪੀ, ਜਿਵੇਂ ਇਹੋ ਜਿਹੀਆਂ ਆਯੁਸ਼ਮਾਨ ਕਾਰਡ, ਜਿਹੜੀ ਜਿਹੜੀ ਫੈਸਿਲਿਟੀਆਂ ਲੋਕਾਂ ਨੂੰ, ਕਈ ਲੋਕਾਂ ਨੂੰ ਨੌਲੇਜ ਹੁੰਦੀ ਹੈ, ਕਈਆਂ ਨੂੰ ਨਹੀਂ ਹੁੰਦੀ। ਸੋ ਸੁਵਿਧਾ ਕੈਂਪ ਲਵਾਉਣ ਦਾ ਆਪਣਾ ਮੇਨ ਮਕਸਦ ਇਹ ਹੈ ਕਿ ਜਿਹੜੇ ਜਿਹੜੇ ਸ- ਲੋਕ ਇਹ ਸਭ ਹੱਕਾਂ ਤੋਂ ਵਾਂਝੇ ਬੈਠੇ ਆ, ਵੀ ਉਹ ਆ ਕੇ ਇੱਥੇ ਆਪਦੇ ਫਾਰਮ ਭਰਨ ਤੇ ਆਉਣ ਵਾਲੇ ਕੁਝ ਸਮੇਂ 'ਚ ਉਹਨਾਂ ਦੀ ਜੋ ਵੀ ਆਪਣਾ ਮੰਗਾਂ ਨੇ ਪੂਰੀਆਂ ਹੋਣਗੀਆਂ ਜੀ।
ਤੇ ਕਿੰਨੇ ਚਿਰ ਦਾ ਪ੍ਰੋਸੈਸ ਹੈਗਾ ਜੀ?
ਇਹ ਅੱਜ ਲੱਗੇਗਾ ਜੀ ਸਾਰਾ ਦਿਨ, ਤੇ ਪਰਸੋਂ ਆਪਾਂ ਲਾਇਆ ਜੀ ਲਾਈਨਾਂ ਦੇ ਉਧਰਲੇ ਪਾਸੇ ਬੈਂਟਾਬਾਦ ਕੋਲੇ, ਤਾਂ ਜਿਹੜੇ ਲਾਈਨਾਂ ਦੇ ਉਧਰਲੇ ਪਾਸੇ ਲੋਕ ਹੋਣਗੇ ਉਹ ਵੀ ਪਰਸੋਂ ਆ ਜਿਹੜੀ ਜਿਹੜੀ ਚੀਜ਼ਾਂ ਮੈਂ ਤੁਹਾਨੂੰ ਦੱਸਿਆ ਉਹਦਾ ਲਾਭ ਚੱਕ ਸਕਦੇ ਆ। I think ਮਹੀਨੇ ਡੇਢ ਮਹੀਨੇ ਦਾ ਪ੍ਰੋਸੈਸ ਹੁੰਦਾ ਜੀ ਇਹ। ਜਿਵੇਂ ਪਹਿਲਾਂ ਵੀ ਅਸੀਂ ਦੋ ਵਾਰੀ ਲੇਬਰ ਚੌਂਕ ਤੇ ਜਿਹੜੀ ਜਿਹੜੀ ਲੇਬਰ ਆਈ ਆ ਉਹਨਾਂ ਦੇ ਫਾਰਮ ਭਰੇ ਆ, ਤਾਂ ਕਿ ਅੱਜ ਉਹਨਾਂ ਨੂੰ ਪ੍ਰੋਬਲਮ ਨਾ ਆਵੇ ਵੀ ਅੱਜ ਉਹਨਾਂ ਦਾ ਕੰਮ ਸਾਰਾ ਸਮੂਥ ਚੱਲੀ ਜਾਵੇ। ਲੇਬਰ ਵਾਲਿਆਂ ਤੋਂ ਆਪਾਂ ਫਾਰਮ ਭਰਾਏ ਸੀਗੇ ਪਹਿਲਾਂ ਦੋ ਵਾਰੀ, ਉਹਨਾਂ ਦਾ ਇੱਕ ਅੱਡ ਕੈਂਪ ਲਵਾਇਆ, ਤਾਂ ਅੱਜ ਉਹਨਾਂ ਦੇ ਜਿਹੜੇ ਫਾਰਮ ਪਹਿਲਾਂ ਦੇ ਭਰੇ ਸੀ ਅੱਜ ਉਹ ਗਾਂਹ ਪ੍ਰੋਸੀਜਰ ਚ ਪੈ ਜਾਣਗੇ।
ਸਰਕਾਰ ਵੱਲੋਂ ਕੀਤੇ ਜਾ ਰਹੇ ਵਿਕਾਸ ਕਾਰਜਾਂ ਸੰਬੰਧੀ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਜਿੱਥੋਂ ਤੱਕ ਗਿੱਦੜਬਾਹਾ ਹਲਕੇ ਦਾ ਸਵਾਲ ਸਵਾਲ ਆ, ਪਿੰਡਾਂ ਵਿੱਚ ਜਿਵੇਂ ਤੁਸੀਂ ਦੇਖਦੇ ਹੋਵੋਗੇ, ਖਾਲ ਬਣ ਰਹੇ ਆ, ਆਪਣਾ ਪਾਈਪਾਂ ਪੈ ਰਹੀਆਂ ਨੇ, ਬੜਾ ਕਿਸਾਨ ਕਿਸਾਨਾਂ ਵਾਸਤੇ ਬਹੁਤ ਵਧੀਆ ਕੰਮ ਕਰ ਰਹੀ ਹੈ ਸਰਕਾਰ। ਸਾਡੇ ਸ਼ਹਿਰ 'ਚ ਵੀ ਕੱਲ੍ਹ ਹੀ ਅਸੀਂ ਹਾਲ ਹੀ ਉਦਘਾਟਨ ਕਰਕੇ ਹਟੇ ਵਾਟਰ ਵਰਕਸ ਦਾ। ਤਕਰੀਬਨ ਤੇਰਾਂ ਕਰੋੜ ਚੌਂਤੀ ਲੱਖ ਦੀ ਲਾਗਤ ਨਾਲ ਵਾਟਰ ਵਰਕਸ ਦਾ ਉਦਘਾਟਨ ਹੋਇਆ ਤੇ ਸੀਸੀਯੂ ਯੂਨਿਟ ਗਿੱਦੜਬਾਹਾ 'ਚ ਪਹਿਲੀ ਵਾਰੀ ਮੁਕਤਸਰ ਡਿਸਟ੍ਰਿਕਟ ਆਸੇ-ਪਾਸੇ ਕਿਤੇ ਵੀ ਕੋਈ ਕ੍ਰਿਟੀਕਲ ਕੇਅਰ ਯੂਨਿਟ ਨਹੀਂ ਆਇਆ, ਉਹਦਾ ਵੀ ਕੱਲ ਉਦਘਾਟਨ ਹੋਇਆ ਤੇ ਡੀ ਐਡਿਕਸ਼ਨ ਸੈਂਟਰ ਦਾ ਵੀ ਹੋਇਆ। ਸੋ ਗਿੱਦੜਬਾਹਾ ਹਲਕੇ ਲਈ ਤਾਂ ਇਹ ਸਰਕਾਰ ਤੇ ਅਹ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੇ ਮੇਰੇ ਪਿਤਾ ਹਰਦੀਪ ਸਿੰਘ ਡਿੰਪੀ ਢਿੱਲੋਂ ਰਲ ਮਿਲ ਕੇ ਇਹ ਬਹੁਤ ਵਧੀਆ ਨਵੇਂ ਨਵੇਂ ਵਿਕਾਸ ਕਾਰਜਾਂ ਦੇ ਕੰਮ ਲੈ ਕੇ ਆ ਰਹੇ ਨੇ ਜੀ ਗਿੱਦੜਬਾਹਾ ਹਲਕੇ ਵਾਸਤੇ।
ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਲੋਹਾ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਜੀ ਕਿ ਪਿਛਲੇ ਅਠਾਈ ਸਾਲਾਂ ਤੋਂ ਤੁਸੀਂ ਜਿਹੜੇ ਐਮਐਲਏ ਚੁਣਦੇ ਆ ਰਹੇ ਹੋ, ਉਹਨਾਂ ਦਾ ਕੰਮ ਇੱਕ ਪਾਸੇ ਰੱਖ ਲਿਓ ਤੇ ਆਉਣ ਵਾਲੇ ਜਿਹੜੇ ਡੇਢ ਕੁ ਸਾਲ ਰਹਿ ਗਿਆ ਹੁਣ, ਸਾਡਾ ਕੰਮ ਇੱਕ ਪਾਸੇ ਰੱਖ ਲਿਓ। ਸ- ਅਸੀਂ ਭਾਰੂ ਪਵਾਂਗੇ ਪਿਛਲੇ ਅਠਾਈ ਸਾਲਾਂ ਤੋਂ। ਇੰਨਾ ਮੈਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ।
गिद्दड़बाहा से पत्रकार गोविंद गुप्ता की रिपोर्ट।